ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜਾ ਸਾਹਿਬ ਜੀ, ਇਹ ਉਹ ਧਰਤੀ ਹੈ ਜਿਸ ਧਰਤੀ ਨੂੰ ਕਲਗੀਧਰ ਪਾਤਸ਼ਾਹ ਦੇ ਚਰਨਾਂ ਨੇ ਨਾ ਕਣ ਕਣ ਪਵਿੱਤਰ ਕੀਤਾ ਹੋਇਆ ਆ। ਇਹ ਉਹ ਧਰਤੀ ਹੈ ਜਦੋਂ ਕਹਿਰ ਦੀਆਂ ਰਾਤਾਂ ਤੇ ਕਹਿਰ ਦੇ ਦਿਨ ਸੀ ਕਲਗੀਧਰ ਪਾਤਸ਼ਾਹ ਜੀ ਵਾਸਤੇ, ਜਦੋਂ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਪੰਜਾਂ ਸਿੰਘਾਂ ਦੀ ਜੋ ਉਸ ਵੇਲੇ ਉਹਨਾਂ ਨੇ ਮਤਾ ਪਾਸ ਕੀਤਾ ਸੀ, ਕਿਉਂਕਿ ਕਮੇਟੀਆਂ ਤਾਂ ਅੱਜ ਵੀ ਬਹੁਤ ਬਣਾਈਆਂ ਜਾਂਦੀਆਂ, ਪਰ ਜਿਹੜੀ ਉਸ ਵੇਲੇ ਕਮੇਟੀ ਪੰਜਾਂ ਸਿੰਘਾਂ ਦੀ ਬਣੀ ਸੀ, ਕੌਮ ਦੇ ਭਲੇ ਵਾਸਤੇ ਬਣੀ ਸੀ। ਕੌਮ ਦਾ ਭਲਾ ਹੀ ਸੀ। ਕਲਗੀਧਰ ਪਾਤਸ਼ਾਹ ਕਹਿੰਦੇ, ਸਿੱਖੋ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗਾ, ਤੁਸੀਂ ਮੇਰੇ ਨਾਲ ਮੁਹੱਬਤ ਪਿਆਰ ਕਰਕੇ ਰਹੇ ਹੋ, ਤੁਸੀਂ ਕੋਈ ਮੇਰੇ ਨਾਲ ਤਨਖਾਹਾਂ ਕਰਕੇ ਨਹੀਂ ਰਹੇ, ਤੇ ਤੁਸੀਂ ਮੇਰੇ ਅਜੀਤ ਜੁਝਾਰ ਨਾਲੋਂ ਜ਼ਿਆਦਾ ਪਿਆਰੇ, ਮੈਂ ਤੁਹਾਨੂੰ ਕਦੇ ਨਹੀਂ ਛੱਡ ਕੇ ਜਾਵਾਂਗਾ। ਤੇ ਪੰਜ ਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਸਤਿਗੁਰ ਨੇ ਫਿਰ ਚਮਕੌਰ ਦੀ ਗੜ੍ਹੀ ਨੂੰ ਤਿਆਗ ਕੇ ਇਸ ਮਾਛੀਵਾੜਾ ਸਾਹਿਬ, ਜਿਹੜਾ ਨਾਂ ਅੱਜ ਮਾਛੀਵਾੜਾ ਸਾਹਿਬ ਤਾਂ ਕਰਕੇ ਕਿ ਉਹ ਕਲਗੀਧਰ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ। ਤੇ ਗੁਰਬਾਣੀ ਦਾ ਵੀ ਫੈਸਲਾ ਕਿ ਜਿੱਥੇ ਜਾਹੇ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਮਹਾਂਪੁਰਖ ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਜੋ ਇੱਥੇ ਬਾਬਾ ਗਨੀ ਖਾਂ ਤੇ ਨਵੀਂ ਖਾਂ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਸੇਵਾਵਾਂ ਚੱਲ ਰਹੀਆਂ ਨੇ, ਤੇ ਹਰ ਦੀਵਾਨਾਂ 'ਚ ਅਸੀਂ ਇਹ ਬੇਨਤੀ ਕਰੀਦੀ ਹੈ ਵੀ ਜਦੋਂ ਵੀ ਤੁਸੀਂ ਮਾਛੀਵਾੜਾ ਸਾਹਿਬ ਜਾਂਦੇ ਹੋ ਤੇ ਬਾਬਾ ਗਨੀ ਖਾਂ ਤੇ ਬਾਬਾ ਨਵੀਂ ਖਾਨ ਦੇ ਨਾ ਉੱਥੇ ਨਮਸਕਾਰ ਜ਼ਰੂਰ ਕਰਕੇ ਆਇਆ ਕਰੋ। ਬਹੁਤ ਲੋਕ ਸਰੀਰ ਇਦਾਂ ਦੇ ਜਿਹੜੇ ਕਹਿਣਗੇ ਵੀ ਅਸੀਂ ਉੱਥੇ ਮੱਥਾ ਟੇਕਾਂਗੇ ਤੇ ਸ਼ਾਇਦ ਸਾਡਾ ਅੰਮ੍ਰਿਤ ਟੁੱਟ ਜਾਣਾ, ਭੰਗ ਹੋ ਜਾਣਾ, ਪਰ ਨਹੀਂ, ਇਦਾਂ ਅੰਮ੍ਰਿਤ ਇਦਾਂ ਨਹੀਂ ਟੁੱਟਦੇ। ਅੰਮ੍ਰਿਤ ਤੇ ਉਹਨਾਂ ਦੇ ਨਹੀਂ ਟੁੱਟੇ ਜਿਨ੍ਹਾਂ ਨੇ ਬੰਦ-ਬੰਦ ਗੁਰੂ ਵਾਸਤੇ ਆਪਣੇ ਕਟਵਾਲੇ ਆ। ਅੰਮ੍ਰਿਤ ਜਿਨ੍ਹਾਂ ਦਾ ਖੋਪਰ ਲੈ ਗਏ ਉਹਨਾਂ ਦੇ ਨਹੀਂ ਟੁੱਟਾ। ਅੰਮ੍ਰਿਤ ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਦੇ ਵਿੱਚ ਚਾਰ ਸਾਲ ਦੇ ਪੁੱਤ ਦਾ ਕਾਲਜਾ ਕੱਢ ਕੇ ਹਕੂਮਤ ਨੇ ਪਾਇਆ, ਅੰਮ੍ਰਿਤ ਉਹਨਾਂ ਦਾ ਨਹੀਂ ਟੁੱਟਿਆ। ਅੱਜ ਸਾਡੇ ਪੱਲੇ ਨਾ ਸੇਵਾ, ਨਾ ਸਾਡੇ ਪੱਲੇ ਸਿਮਰਨ। ਇਹ ਨਹੀਂ ਸੋਚਣਾ ਵੀ ਆਪਾਂ ਬਾਬਾ ਗਨੀ ਖਾਂ ਤੇ ਨਵੀਂ ਖਾਂ ਨੂੰ ਮੱਥਾ ਟੇਕਾਂਗੇ, ਸਾਡਾ ਅੰਮ੍ਰਿਤ ਟੁੱਟ ਜਾਣਾ। ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜਿਨ੍ਹਾਂ ਨੇ ਸਾਡੇ ਸਤਿਗੁਰੂ ਦਾ ਔਖੇ ਸਮੇਂ 'ਚ ਸਾਥ ਦਿੱਤਾ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ, ਬਾਬਾ ਗਨੀ ਖਾਂ ਤੇ ਨਵੀਂ ਖਾਂ, ਦਿਲੋਂ ਮੁਹੱਬਤ, ਦਿਲੋਂ ਸਤਿਕਾਰ ਉਹਨਾਂ ਦਾ ਕਰੀਏ। ਦੇਖੋ ਵੀਰ ਜੀ, ਵਾੜਾ ਇਹਨੂੰ ਤਾਂ ਆਖਿਆ ਜਾਂਦਾ, ਵਾੜਾ ਕਹਿੰਦੇ ਸੀ ਦੁਕਾਨ ਨੂੰ, ਦੁਕਾਨ ਨੂੰ ਵਾੜਾ ਕਹਿੰਦੇ ਸੀ। ਪੁਰਾਤਨ ਸਮੇਂ 'ਚ ਮੱਛੀਆਂ ਫੜ ਫੜ ਕੇ ਲੋਕ ਵੇਚਦੇ ਸੀ ਤੇ ਉੱਥੋਂ ਹੀ ਸ਼ਹਿਰ ਦਾ ਨਾਮ ਪ੍ਰਚਲਿਤ ਹੋਇਆ ਮਾਛੀਵਾੜਾ। ਜਿਵੇਂ ਕਿ ਸ਼੍ਰੀ ਆਨੰਦ ਸਾਹਿਬ ਦੀ ਧਰਤੀ ਦਾ ਅੱਜ ਤੀਜਾ ਨਾਮ ਹੈ ਸ਼੍ਰੀ ਅਨੰਦਪੁਰ ਸਾਹਿਬ। ਪਹਿਲਾ ਨਾਮ ਸੀ ਮਾਖੋਵਾਲ। ਫਿਰ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਉਹ ਧਰਤੀ ਨੂੰ ਖਰੀਦਾ, ਉਹਨਾਂ ਨੇ ਆਪਣੀ ਮਾਤਾ ਦੇ ਨਾਂ ਤੇ ਨਾਂ ਰੱਖਿਆ ਚੱਕ ਮਾਤਾ ਨਾਨਕੀ। ਤੇ ਦੇਖੋ, ਇਤਿਹਾਸ ਵਿੱਚ ਦੋ ਵਾਰੀ ਸ਼ਬਦ ਨਾਨਕੀ ਸ਼ਬਦ ਆਇਆ। ਇੱਕ ਥਾਂ ਤੇ ਆਉਂਦਾ ਆ ਬੇਬੇ ਨਾਨਕੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਵੱਡੀ ਭੈਣ।
ਇੱਕ ਥਾਂ ਇਤਿਹਾਸ ਵਿੱਚ ਨਾਮ ਆਉਂਦਾ ਮਾਤਾ ਨਾਨਕੀ। ਉਹ ਸਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਨੌ, ਛੇਵੇਂ ਪਾਤਸ਼ਾਹ ਜੀ ਦੇ ਮਹਿਲ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਮਾਂ, ਦਸਵੇਂ ਪਾਤਸ਼ਾਹ ਦੀ ਦਾਦੀ ਤੇ ਚੌਵਾਂ ਸਾਹਿਬਜ਼ਾਦਿਆਂ ਦੇ ਪੜਦਾਦੀ ਲੱਗਦੇ ਜਦੋਂ ਨਾਮ ਹੁੰਦਾ ਮਾਤਾ ਨਾਨਕੀ। ਤੇ ਉਸ ਨਾਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਰਾਂ ਨਾਂ ਰੱਖਿਆ ਸੀ ਚੱਕ ਮਾਤਾ ਨਾਨਕੀ। ਅੱਜ ਵੀ ਬਹੁਤ ਇੱਦਾਂ ਪਿੰਡਾਂ ਸ਼ਹਿਰਾਂ ਦੇ ਨਾਂ ਜਿਹੜੇ ਬੰਦਿਆਂ ਦੇ ਨਾਵਾਂ ਤੇ ਹੀ ਬੋਲੇ ਜਾਂਦੇ। ਦੇਖੋ ਬਾਬਾ ਜੀ, ਬਾਬਾ ਗਨੀ ਖਾਂ ਨਵੀਂ ਖਾਂ ਜੀ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਕਲਗੀਧਰ ਪਾਤਸ਼ਾਹ ਵਾਸਤੇ। ਆਪਣੇ ਘਰ ਲੈ ਕੇ ਆਏ ਗਲਾਬੇ ਤੇ ਪੰਜਾਬੇ ਦੇ ਖੂਹ ਤੋਂ ਮਹਾਰਾਜ ਵੀ ਉਹਨਾਂ ਨੇ ਸਰੋਪਾ ਗਲ 'ਚ ਪਾਤਾ ਸੀ, ਗੁਰੂ ਘਰ ਦੇ ਮਸੰਦ ਸੀ, ਪਰ ਉਹਨਾਂ ਨੇ ਹਕੂਮਤ ਦੇ ਡਰ ਤੋਂ ਉਹਨਾਂ ਕਲਗੀਧਰ ਪਾਤਸ਼ਾਹ ਨੂੰ ਕਹਿ ਲਓ ਕਿ ਆਪਣੇ ਘਰੋਂ ਤੋਰਨਾ ਚਾਹੁੰਦੇ ਸੀ। ਤੇ ਸਤਿਗੁਰੂ ਨੇ ਕਿਹਾ ਸੀ ਵੀ ਮੈਂ ਇੱਥੇ ਤੁਹਾਡੇ ਸਰੋਪੇ ਨਹੀਂ ਲੈਣ ਆਇਆ, ਨਾ ਮੈਂ ਤੁਹਾਡੇ ਘਰ ਇੱਥੇ ਰਾਤਾਂ ਕੱਟਣ ਆਇਆ, ਮੈਂ ਤੇ ਮਹਾਰਾਜ ਕਹਿੰਦੇ ਵੀ ਕਿਸੇ ਦੇ ਪ੍ਰੇਮ ਦਾ ਬੱਝਾ ਆਇਆ ਇਸ ਧਰਤੀ ਤੇ, ਮਾਛੀਵਾੜਾ ਸਾਹਿਬ ਦੀ। ਤੇ ਇੱਥੇ ਦੀ ਮਾਤਾ ਗੁਰਦਈ ਸੀ ਜਿਹਨੇ ਕਿਸੇ ਸਮੇਂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਚਿੱਟੇ ਰੰਗ ਦਾ ਕੱਪੜੇ ਦਾ ਥਾਨ ਭੇਟ ਕੀਤਾ ਸੀ ਵੀ ਮੇਰਾ ਪ੍ਰਵਾਨ ਕਰੋ। ਤੇ ਸਤਿਗੁਰੂ ਨੇ ਕਿਹਾ ਸੀ ਵੀ ਮਾਤਾ ਅਜੇ ਮੈਨੂੰ ਇਹਦੀ ਲੋੜ ਨਹੀਂ ਹੈਗੀ, ਜਿੱਦਣ ਇਹਦੀ ਮੈਨੂੰ ਲੋੜ ਪਊਗੀ ਮੈਂ ਕੰਡਿਆਂ ਦੇ ਉੱਤੋਂ ਦੀ ਤੁਰ ਕੇ ਖੁਦ ਤੇਰੇ ਕੋਲ ਆਵਾਂਗਾ। ਤੇ ਇਹੀ ਬਾਬਾ ਮਹਾਂਪੁਰਖਾਂ ਦਾ, ਬਾਬਾ ਗਨੀ ਖਾਂ ਤੇ ਨਵੀਂ ਖਾਂ ਦਾ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਆਏ ਨੇ ਤੇ ਬਹੁਤ ਦਿਲੋਂ ਲੈ ਕੇ ਉਹਨਾਂ ਸੇਵਾ ਕੀਤੀ। ਸਤਿਗੁਰੂ ਨੂੰ ਦੁੱਧ ਛਕਾਇਆ ਗਰਮ ਕਰਕੇ, ਗੁਰੂ ਸਾਹਿਬ ਦੇ ਚਰਨ ਉਹਨਾਂ ਧੋਤੇ, ਕਿਉਂਕਿ ਉਦਣ ਨਾ ਸਤਿਗੁਰ ਦੇ ਕੋਲ ਜੋੜਾ ਸੀ, ਨਾ ਹੱਥ ਵਿੱਚ ਬਾਜ ਸੀ, ਨਾ ਸਿਰ ਤੇ ਸਤਿਗੁਰ ਦੇ ਤਾਜ ਸੀ ਤੇ ਨਾ ਹੀ ਸਵਾਰੀ ਕਰਨ ਵਾਸਤੇ ਘੋੜਾ ਸੀ। ਤੇ ਜਫਰਨਾਮੇ ਦੇ ਸ਼ਬਦ ਜਿਹੜੇ ਆ ਨਾ ਮਹਾਰਾਜ ਨੇ ਜਫਰਨਾਮੇ 'ਚ ਲਿਖੇ ਨੇ, ਇੱਥੇ ਬਹਿ ਕੇ ਮਹਾਰਾਜ ਨੇ ਕਿਹਾ ਸੀ ਜੋ ਕੰਡਿਆਂ ਦੀ ਸੇਜ ਵਿਛਾਈ ਵੀ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼ ਐ ਔਰੰਗਜ਼ੇਬ, ਜਦੋਂ ਮੈਂ ਕੰਡਿਆਂ ਦੀ ਸੇਜ ਤੇ ਪਿਆ ਸੀ ਮੇਰੇ ਸਿਰ ਤੇ ਮੇਰਾ ਤਾਜ ਨਹੀਂ ਸੀ ਹੈਗਾ, ਜਦੋਂ ਮੈਂ ਕੰਡਿਆਂ ਦੀ ਸੇਜ ਤੇ ਪਿਆ ਆ ਮੇਰੇ ਹੱਥ ਵਿੱਚ ਬਾਜ ਨਹੀਂ, ਜਦੋਂ ਮੈਂ ਕੰਡਿਆਂ ਦੀ ਸੇਜ ਤੇ ਪਿਆ ਮੇਰੇ ਕੋਲ ਘੋੜਾ ਨਹੀਂ, ਪੈਰੀ ਮੇਰੇ ਜੋੜਾ ਨਹੀਂ, ਸਿਰਫ ਇੱਕ ਸੰਸਾਰ ਦੇ ਭਲੇ ਵਾਸਤੇ ਮੇਰੇ ਹੱਥ ਵਿੱਚ ਸ੍ਰੀ ਸਾਹਿਬ ਔਰ ਦੂਜਾ ਮੇਰੇ ਮਨ ਵਿੱਚ ਪ੍ਰਮਾਤਮਾ ਦਾ ਸ਼ੁਕਰ ਤੇ ਸ਼ੁਕਰਾਨਾ ਸੀ। ਬਹੁਤ ਵੱਡੀ ਬਾਬਾ ਗਨੀ ਖਾਂ ਨਵੀਂ ਖਾਂ ਨੇ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜੇ ਆਪਾਂ ਕਲਗੀਧਰ ਪਾਤਸ਼ਾਹ ਦਾ ਦੇਣ ਨਹੀਂ ਨਾ ਦੇ ਸਕਦੇ ਤੇ ਅਸੀਂ ਸਿੱਖ ਕੌਮ ਬਾਬਾ ਗਨੀ ਖਾਂ ਤੇ ਨਵੀਂ ਖਾਂ ਦਾ ਵੀ ਦੇਣ ਅਸੀਂ ਕਦੇ ਨਹੀਂ ਦੇ ਸਕਦੇ ਹੈਗੇ। ਇੱਦਾਂ ਦੇ ਸਮੇਂ ਵਿੱਚ ਉਹਨਾਂ ਨੇ ਕਲਗੀਧਰ ਪਾਤਸ਼ਾਹ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਜੋ ਨਿਭਾਈ ਹੈ। ਦੇਖੋ ਵੀਰ ਜੀ, ਮੈਂ ਅਸੀਂ ਤਾਂ ਹਰ ਦੀਵਾਨਾਂ 'ਚ ਇਹੀ ਬੇਨਤੀ ਕਰੀਦੀ ਆ ਵੀ ਤੁਸੀਂ ਮਾਛੀਵਾੜਾ ਸਾਹਿਬ ਵੀ ਜਾਇਆ ਕਰੋ, ਚਮਕੌਰ ਸਾਹਿਬ ਵੀ ਜਾਇਆ ਕਰੋ, ਫਤਿਹਗੜ੍ਹ ਸਾਹਿਬ ਵੀ ਜਾਇਆ ਕਰੋ, ਅਨੰਦਪੁਰ ਸਾਹਿਬ ਵੀ ਜਾਇਆ ਕਰੋ। ਸਿੱਖ ਕੌਮ ਨੂੰ ਹੱਥ ਬੰਨ੍ਹ ਕੇ ਚਲੋ ਗੁਰੂ ਘਰ ਦਾ ਅਸੀਂ ਖਾਨੇ, ਗੁਰੂ ਘਰ ਦੇ ਪ੍ਰਚਾਰਕ ਹਾਂ, ਸਿੱਖ ਕੌਮ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਵੀ ਇੱਦਾਂ ਦੇ ਧਾਰਮਿਕ ਸਥਾਨਾਂ ਜਾ ਕੇ ਇਕੱਲੇ ਹੁੱਲੜਬਾਜ਼ੀ ਨਾ ਕਰਿਆ ਕਰੋ। ਕਦੇ ਵੀ ਟਰੈਕਟਰਾਂ ਦੇ ਮੋਹਰੇ ਕੇਸਰੀ ਨਿਸ਼ਾਨ ਲਾ ਕੇ ਚੀਕਾਂ ਨਾ ਮਾਰਿਆ ਕਰੋ, ਹੁੱਲੜਬਾਜ਼ੀ ਨਾ ਕਰਿਆ ਕਰੋ। ਜਾਈਏ ਅਸੀਂ ਘਰੋਂ ਵੀ ਚੌਪਈ ਸਾਹਿਬ ਬਾਣੀ ਦਾ ਜਾਪ ਕਰਦੇ ਜਾਈਏ ਜਾਂ ਆਪਾਂ ਮੂਲ ਮੰਤਰ ਜਾਂ ਵਾਹਿਗੁਰੂ ਕਰਦੇ ਜਾਈਏ ਕਿ ਜਿਹੜੀ ਸਾਡੀ ਸਿੱਖ ਕੌਮ ਦੀ ਹਾਜ਼ਰੀ ਆ ਅੱਜ ਬਾਬਾ ਜ਼ੋਰਾਵਰ ਸਿੰਘ ਤੇ ਬਾਬੇ ਫਤਿਹ ਸਿੰਘ ਦੇ ਚਰਨਾਂ ਵਿੱਚ ਪ੍ਰਵਾਨ ਹੋਣੀ ਚਾਹੀਦੀ ਹੈ।
ਕਿਉਂਕਿ ਆਪਾਂ ਦੇ ਵੀਰ ਜੀ ਜਿਹੜੀ ਉਹ ਕਿਸੇ ਸਮੇਂ ਸਾਹਿਬਜ਼ਾਦਿਆਂ ਦੇ ਚਰਨਾਂ ਨੂੰ ਮਿੱਟੀ ਲੱਗਦੀ ਹੋਊਗੀ ਨਾ, ਅਸੀਂ ਉਸ ਮਿੱਟੀ ਦੇ ਕਿਣਕੇ ਦੇ ਬਰਾਬਰ ਵੀ ਹੈ ਨਹੀਂ। ਇੰਨੀ ਕੁ ਬੇਨਤੀ ਪ੍ਰਵਾਨ ਕਰੇ ਸਾਰੀ ਸਿੱਖ ਕੌਮ ਵੀ ਜਦੋਂ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਂਦੇ ਹੋ, ਉੱਥੇ ਜਾ ਕੇ ਕਦੇ ਆਪਾਂ ਹੁੱਲੜਬਾਜੀ ਨਹੀਂ ਕਰਨੀ। ਅਸੀਂ ਉੱਥੇ ਗੁਰੂ ਦੇ ਲਾਲਾਂ ਦੇ ਡੁੱਲੇ ਹੋਏ ਖੂਨ ਨੂੰ ਸਿੱਧ ਦਾ ਸਲਾਮ ਨਮਸਕਾਰ ਕਰਨ ਜਾਣੀ ਆ। ਤੇ ਸਾਰੀ ਕੌਮ ਨੂੰ ਇਹ ਬੇਨਤੀ ਆ ਵੀ ਜੇ ਸਾਡਾ ਸਿੱਖ ਘਰਾਣੇ 'ਚ ਜਨਮ ਆ ਤੇ ਇੱਧਰ ਉੱਧਰ ਪਖੰਡੀਆਂ ਦੇ ਪੈਰਾਂ 'ਚ ਬੈਠਣ ਨਾਲੋਂ ਅੰਮ੍ਰਿਤ ਛਕੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਕਲਗੀਧਰ ਪਾਤਸ਼ਾਹ ਉਹ ਸਮਰੱਥ ਗੁਰੂ ਨੇ ਜਿਨ੍ਹਾਂ ਨੇ ਮਰਿਆਂ ਦੇ ਵਿੱਚ ਵੀ ਜਾਨਾਂ ਪਾ ਕੇ ਤੇ ਗੁਰੂ ਨੇ ਸ਼ੇਰ ਬਣਾ ਦਿੱਤੇ ਆ। ਸਤਿਗੁਰੂ ਕਿਰਪਾ ਕਰਨ। ਤੁਹਾਡਾ ਚੈਨਲ ਵਾਲੇ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।